ਵਿੱਚ ਇੱਕ ਦੂਸਰੇ ਦੇ ਨੇੜੇ ਨਹੀਂ ਹੋ ਸਕਦੇ, ਕਿਉਂਕਿ ਪਹਿਲਾਂ ਦਿੱਲੀ ਇਲੈਕਸ਼ਨਾਂ ਹੋਈਆਂ ਜਾਂ ਪਹਿਲਾਂ ਪੰਜਾਬ ਦੇ ਵਿੱਚ ਵੀ ਹੋਈਆਂ, ਤੇ ਉਸ ਟਾਈਮ ਤੇ ਇੱਕ ਦੂਜੇ ਦੇ ਨਾਲ ਜਿਹੜਾ ਇਹਨਾਂ ਨੇ ਇਕੱਠਿਆਂ ਹੋ ਕੇ ਤੇ ਪ੍ਰੋਗਰਾਮ ਕੀਤੇ ਸੀ, ਉਹ ਸਿਰੇ ਨਹੀਂ ਸੀ ਚੜ੍ਹੇ। ਇਹਨਾਂ ਦਾ ਆਪਸ ਵਿੱਚ ਉਹ ਸਿਰੇ ਨਾ ਚੜ੍ਹਨ ਕਰਕੇ ਹੀ ਤੁਸੀਂ ਵੇਖੋ ਕਿ ਦਿੱਲੀ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਇਹ ਸਾਰੇ ਅੱਡੋ ਅੱਡੀ ਸਨ। ਇਹਨਾਂ ਨੂੰ ਵੱਧ ਵੱਧ ਵੋਟਾਂ ਪਈਆਂ, ਉਹਨਾਂ ਨੂੰ ਘੱਟ ਪਈਆਂ। ਜਿਨ੍ਹਾਂ ਨੂੰ ਘੱਟ ਪਈਆਂ, ਉਹ ਤਾਂ ਜਿੱਤ ਗਏ, ਉਹ ਤੇ ਅੱਜ ਕਾਬਜ਼ ਨੇ, ਤੇ ਜਿਨ੍ਹਾਂ ਨੂੰ ਵੱਧ ਵੋਟਾਂ ਪਈਆਂ ਸੀ, ਉਹਨਾਂ ਦੇ ਕੋਈ ਜਿੱਤ ਹੀ ਨਹੀਂ ਸਕਿਆ ਵੀ। ਸੋ ਇਸੇ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਨੂੰ ਬੇਨਤੀ ਕਰਨ ਵਿੱਚ ਸਾਨੂੰ ਉਮੀਦ ਹੈ ਕਿ ਜਦੋਂ ਅਸੀਂ ਇਹ ਗੁਰੂ ਦਾ ਓਟ ਆਸਰਾ ਲੈ ਕੇ, ਸੰਗਤ ਦੀ ਆਵਾਜ਼ ਨੂੰ ਲੈ ਕੇ ਅਸੀਂ ਉਹਨਾਂ ਲੀਡਰਾਂ ਤੱਕ ਜਿਹੜੀ ਆ ਉਹ ਪਹੁੰਚ ਕਰਾਂਗੇ। ਅਸੀਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਦਾ ਸਤਿਕਾਰ ਕਰਦੇ ਹਾਂ, ਬੜੀ ਵੱਡੀ ਕੁਰਬਾਨੀ ਹੈ ਉਹਨਾਂ ਦੀ। ਤੇ ਇਸੇ ਤਰ੍ਹਾਂ ਭਾਈ ਬਲਦੇਵ ਸਿੰਘ ਜੀ ਵਡਾਲਾ ਜਿਹੜੇ ਨੇ, ਉਹ ਉਹ ਵੀ ਰਾਗੀ ਸਿੰਘ ਨੇ, ਕੀਰਤੀ ਨੇ ਗੁਰੂ ਘਰ ਦੇ, ਉਹ ਵੀ ਬੜੇ ਵੱਡੇ ਮਤਲਬ ਕਿ ਇੱਕ ਉੱਚ ਅਹੁਦੇ ਤੇ ਨੇ, ਸਤਿਕਾਰਯੋਗ ਸ਼ਖਸੀਅਤ ਹੈ। ਇਸੇ ਤਰ੍ਹਾਂ ਸਰਦਾਰ ਮਾਨ ਜਿਹੜਾ ਹੈ, ਉਹ ਵੀ ਇੱਕ ਮਤਲਬ ਕਿ ਰਾਜਨੀਤਿਕ ਤੌਰ ਦੇ ਉੱਤੇ ਕੌਮ ਦੀ ਅਗਵਾਈ ਕਰਦੇ ਨੇ, ਪਾਰਟੀ ਉਹਨਾਂ ਦੀ ਇੱਕ ਪਾਰਟੀ ਹੈ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਪਰ ਅਸੀਂ ਇਹੀ ਗੱਲ ਕੀਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਿਆਂ 'ਚ ਇਹ ਸਾਡੀ ਤੀਸਰੀ ਮੀਟਿੰਗ ਹੈ। ਇਹ ਅਸੀਂ ਪੂਰੇ ਪੰਜਾਬ ਦੇ ਵਿੱਚ ਮੀਟਿੰਗ ਜਿਹੜੀਆਂ ਨੇ, ਇਹ ਪੰਜਾਂ ਅਮ, ਸਿੰਘ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਣੀਆਂ। ਉਸ ਤੋਂ ਬਾਅਦ ਅਸੀਂ ਹਰ ਹਲਕੇ ਦੇ ਵਿੱਚੋਂ ਇਹ ਪਿੰਡ ਲੈਵਲ ਤੱਕ ਅਸੀਂ ਪੰਜ ਜਿਹੜੇ ਆ ਉਹ ਸਿੰਘ ਜਿਹੜਾ ਉਹਨਾਂ ਦੀ ਚੋਣ ਕਰਾਂਗੇ, ਫਿਰ ਉਹ ਜ਼ਿਲ੍ਹੇ ਚੋਂ, ਫਿਰ ਉਹ ਪੂਰੇ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਦੀ ਚੋਣ ਕਰਕੇ ਤੇ ਫਿਰ।
ਅੱਜ ਕੋਈ ਭਾਈ ਵਡਾਲਾ ਵੱਲੋਂ, ਮਾਨ ਸਾਹਿਬ ਵੱਲੋਂ ਜਾਂ ਭਾਈ ਰਣਜੀਤ ਸਿੰਘ ਦੇ ਨੁਮਾਇੰਦੇ ਪਹੁੰਚੇ ਇਸ ਮੀਟਿੰਗ ਦੇ ਵਿੱਚ?
ਜੀ, ਇੱਥੇ ਭਾਈ ਵਡਾਲਾ ਵੱਲੋਂ ਤੇ ਪਹੁੰਚੇ ਨੇ, ਤੇ ਬਾਕੀ ਕੋਈ ਦੂਸਰਾ ਜੇ ਸਾਹਮਣੇ ਨਹੀਂ ਆਇਆ। ਵੈਸੇ ਕੱਲ ਮੈਂ ਹਰਪਾਲ ਸਿੰਘ, ਜੋ ਕਿ ਅਮ, ਸਰਦਾਰ ਮਾਨ ਦੀ ਪਾਰਟੀ ਦੇ
ਬਲੇਰ, ਹਰਪਾਲ ਸਿੰਘ ਬਲੇਰ।
ਜੀ, ਬਲੇਰ, ਉਹਨਾਂ ਨੂੰ ਗੱਲ ਕੀਤੀ ਸੋ ਕਹਿੰਦੇ ਆਵਾਂਗੇ, ਤੇ ਕੱਲ ਉਹਨਾਂ ਦੇ ਬੰਦੇ ਉੱਥੇ ਸਾਡੀ ਜਿਹੜੀ ਮੀਟਿੰਗ ਤਰਨਤਾਰਨ ਹੋਈ ਆ, ਉੱਥੇ ਉਹ ਆਏ ਸੀ। ਤੇ ਪਰ ਅਸੀਂ ਤੇ ਸਾਰਿਆਂ ਨੂੰ ਇਹ ਖੁੱਲਾ ਸੱਦਾ ਦੇ ਰਹੇ ਹਾਂ, ਪਰ ਭਾਈ ਬਲਦੇਵ ਸਿੰਘ ਵਡਾਲਾ ਦੇ ਜਿਹੜੇ ਨੁਮਾਇੰਦੇ ਨੇ, ਉਹ ਆਏ ਨੇ, ਉਹ ਹਰ ਮੀਟਿੰਗ 'ਚ ਆ ਰਹੇ। ਤੇ ਸਾਨੂੰ ਉਮੀਦ ਆ ਕਿ ਸਿੰਘ ਸਾਹਿਬ ਭਾਈ ਰਣਜੀਤ ਭਾਈ ਰਣਜੀਤ ਸਿੰਘ ਦੇ, ਸੱਚ ਯਾਦ ਆ ਗਿਆ, ਭਾਈ ਰਣਜੀਤ ਸਿੰਘ ਦੇ ਨਾਲ ਜਿਹੜੇ ਚੱਲ ਰਹੇ ਨੇ ਅਹ ਰਾਮੂਵਾਲ ਪਿੰਡ, ਤੇ ਉੱਥੋਂ ਸਰਦਾਰ ਜਗਜੀਤ ਸਿੰਘ ਜੀ ਬਹੁਤ ਹੀ ਗੁਰਸਿੱਖ ਨੇ, ਉਹ ਆਪਣੀ ਸਾਰੀ ਟੀਮ ਦੇ ਨਾਲ ਇੱਥੇ ਆਏ, ਕਿਉਂਕਿ ਅਸੀਂ ਇਹ ਜਿਹੜਾ ਸੰਗਤੀ ਰੂਪ ਦੇ ਵਿੱਚ ਇਕੱਠ ਕਰ ਰਹੇ ਹਾਂ, ਅਸੀਂ ਕਿਸੇ ਧੜੇ ਦਾ ਪਾਰਟੀ ਦਾ, ਨਾ ਕਿ ਰਾਜਨੀਤਿਕ ਪਾਰਟੀ ਦਾ। ਔਰ ਤੁਹਾਨੂੰ ਪਤਾ ਹੈ ਕਿ ਅਸੀਂ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਚੱਲ ਰਹੇ ਹਾਂ, ਔਰ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਨਾਲ ਮੈਂ ਚੱਲ ਰਿਹਾ, ਉਹ ਸਾਡਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਹੈ। ਔਰ ਇਹਦੇ ਵੱਲੋਂ ਹੀ ਅਸੀਂ ਦਿੱਲੀ ਤਾਂ ਹੀ ਅੱਜ ਅਸੀਂ ਜਿਹੜੇ ਨੇ ਇਹ ਜਿਹੜੇ ਦੋ ਮਤੇ ਨੇ ਜਿਹੜੇ ਇੱਥੇ ਇਹ ਸੰਗਤੀ ਰੂਪ ਦੇ ਵਿੱਚ ਇਹਨਾਂ ਨੇ ਅੱਜ ਦੇ ਜਿਹੜਾ ਪੰਥਕ ਇਕੱਠ ਇੱਥੇ ਹੋਇਆ ਹੈ, ਇਹ ਅਮ, ਇਹਦੇ ਵਿੱਚ ਉਹ ਪੜ੍ਹੇ ਵੀ ਗਏ। ਸੋ ਇਹ ਸਾਡਾ ਕਿਸੇ ਰਾਜਨੀਤਿਕ ਪਾਰਟੀ ਨਾਲ ਜਾਂ ਕਿਸੇ ਧੜੇ ਨਾਲ ਕੋਈ ਵੀ ਕਿਸੇ ਕਿਸਮ ਦਾ ਕੋਈ ਲਾਗੇ ਨਹੀਂ। ਅਸੀਂ ਤੇ ਸਿਰਫ ਜਿਹੜੀ ਗੁਰੂ ਸਾਹਿਬ ਵੱਲੋਂ ਚਲਾਈ ਪ੍ਰਥਾ, ਪੰਜ ਪ੍ਰਧਾਨੀ ਜਿਹੜੀ ਪ੍ਰਥਾ, ਉਹਨੂੰ ਲਾਗੂ ਕਰਨ ਵਾਸਤੇ ਇਹ ਉਪਰਾਲਾ ਸੀ ਸ਼ੁਰੂਆਤ।
Thank you.
ਨੂੰ ਜਿਹੜੀ ਪਰੋਲ ਮਿਲ ਰਹੀ ਆ, ਰਾਮ ਰਹੀਮ ਬੀਜੇਪੀ ਤੇ ਵੈਸੇ ਤੇ ਇਹ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਕਿਉਂਕਿ ਸਾਰੀਆਂ ਉਹਦੇ ਉਪਾਸਕ, ਕਿਸ ਕੁਝ ਬੰਦਿਆਂ ਨੂੰ ਛੱਡ ਕੇ ਇਹ ਸਾਰੇ ਉਹਨਾਂ ਦੇ ਚੇਲੇ ਨੇ। ਅੱਜ ਇੱਥੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਨਾ ਇੱਥੇ ਕੋਈ ਰਾਮ ਦੀ ਗੱਲ ਕਰਦਾ ਤੇ ਨਾ ਹੀ ਇੱਥੇ ਕੋਈ ਗੁਰੂ ਦੀ ਗੱਲ ਕਰਕੇ ਤੇ ਉਹਦੇ ਤੇ ਪਹਿਰਾ ਦਿੰਦਾ। ਜੇ ਅਸੀਂ ਗੱਲ ਕਰੀਏ ਇੱਥੇ ਵੀ ਜਿਹੜੀ ਆ ਪੰਥ ਦੇ ਨਾਂ ਤੇ ਪਾਰਟੀ ਬਣੀ ਹੈ, ਕੀ ਇਹ ਪੰਥਕ ਹੈ? ਗੁਰਮੀਤ ਰਾਮ ਰਹੀਮ ਨੂੰ ਤੇ ਇਹ ਬਾਦਲ ਦਲੀਆ ਨੇ ਵੀ ਮਾਫੀ ਦਿੱਤੀ ਹੈ, ਅਕਾਲ ਤਖਤ ਤੋਂ ਮਾਫੀ ਦਵਾਈ ਹੈ। ਔਰ ਜਦੋਂ ਸੰਗਤ ਨੇ ਮੰਨਿਆ ਨਹੀਂ ਤੇ ਬਿਆਸੀ ਲੱਖ ਬਾਨਵੇਂ ਲੱਖ ਦੇ ਜਿਹੜੇ ਇਸ਼ਤਿਹਾਰ ਨੇ ਉਹ ਅਖਬਾਰਾਂ 'ਚ ਦਿੱਤੇ ਗਏ ਵੀ ਜੋ ਅਕਾਲ ਤਖਤ ਤੋਂ ਫੈਸਲਾ ਆਇਆ ਇਹ ਸਹੀ ਹੈ ਤੇ ਤੁਸੀਂ ਇਹਨੂੰ ਪ੍ਰਵਾਨ ਕਰੋ। ਸੋ ਇਹਨਾਂ ਨੇ ਵੀ ਉਹਨੂੰ ਮਾਫੀ ਦਿੱਤੀ, ਹਰਿਆਣਾ ਸਰਕਾਰ ਵੀ ਹੈ, ਕੇਂਦਰ ਸਰਕਾਰ ਵੀ ਹੈ। ਤੇ ਇਹ ਅੱਜ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕਾਂ ਦੀ ਜਿਹੜੀ ਆ ਉਹ ਹਲਕੇ ਚੜ੍ਹਤ ਹੈ, ਉਹਨਾਂ ਦਾ ਬੋਲਬਾਲਾ ਹੈ। ਜਿਵੇਂ ਕਿ ਤੁਸੀਂ ਵੇਖੋ ਕਿ ਸਾਡੇ ਦੇਸ਼ ਦੀਆਂ ਪਹਿਲਵਾਨ ਬੱਚੀਆਂ, ਉਹਨਾਂ ਦੇ ਨਾਲ ਜਿਹੜਾ ਸੀ ਉਹ ਕਿਸ ਤਰ੍ਹਾਂ ਦਾ ਦੁਰਵਿਹਾਰ ਹੋਇਆ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਅੱਜ ਤੱਕ ਜਿਹੜਾ ਕੋਈ ਪਰਚਾ ਨਹੀਂ, ਕੋਈ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ, ਉਹ ਦੰਦਲਾਂ ਫਿਰਦੇ ਆ, ਉਲਟੇ ਜਿਹੜਾ ਉਹ ਪੰਗਾਰ ਦੇ। ਸੋ ਇਹ ਅੱਜ ਜਿਹੜਾ ਸਿਸਟਮ ਹੈ, ਜਿਹੜੇ ਆਪਣੇ ਆਪ ਨੂੰ ਅੱਜ ਰਾਮ ਦੇ ਭਗਤ ਕਹਾਉਂਦੇ ਨੇ ਜਾਂ ਗੁਰੂ ਦੇ ਸਿੱਖ ਕਹਾਉਂਦੇ, ਜਿਨ੍ਹਾਂ ਦੀ ਮੈਂ ਗੱਲ ਕੀਤੀ ਆ ਬਾਦਲ ਪਾਰਟੀ ਦੀ, ਜਾਂ ਹੋਰ ਵੀ ਜਿਹੜੇ ਆ ਬੈਠੇ ਨੇ ਬੇਅੰਤੇ ਬੁੱਚੜ ਦੇ ਜਿਹੜੇ ਖਾਨਦਾਨ ਚੋਂ ਨੇ, ਜਿਹੜੇ ਅੱਜ ਉਹ ਵੀ ਗੱਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ, ਪਰ ਇਹ ਜਿਹੜੇ ਲੋਕ ਨੇ ਇਹ ਮਾਨਵਤਾ ਦੇ ਦੁਸ਼ਮਣ ਨੇ, ਇਹ ਧਰਮ ਦੇ ਨਾਂ ਦੇ ਉੱਤੇ ਇੱਕ ਕਲੰਕ ਹੈ। ਤੇ ਇਹ ਜਿਹੜੇ ਦੇਸ਼ ਦੇ ਲੋਕਾਂ ਨੇ ਹੁਣ ਵੇਖਣਾ ਕਿ ਅਸੀਂ ਕੀ ਕਰਨਾ। ਸੋ ਗੁਰਮੀਤ ਰਾਮ ਰਹੀਮ ਇਹਨਾਂ ਰਾਜਨੀਤਿਕ ਪਾਰਟੀਆਂ ਦਾ ਪਾਲਿਆ ਹੋਇਆ ਇੱਕ ਗੁੰਡਾ ਔਰ ਬਦਕਾਰੀ ਆਦਮੀ ਹੈ, ਜਿਹਨੇ ਕੀ ਕੁਝ ਕੀਤਾ ਹੈ। ਸੋ ਜਿਹੜੀਆਂ ਅਦਾਲਤਾਂ ਵੀ ਉਹਨੂੰ ਜਿਹੜੀਆਂ ਨੇ ਇਸ ਤਰ੍ਹਾਂ ਪੈਰੋਲ ਦੇ ਰਹੀਆਂ ਨੇ, ਸਾਨੂੰ ਤੇ ਸਮਝ ਨਹੀਂ ਆਉਂਦੀ ਤੇ ਇਹ ਅੱਜ ਸਿਸਟਮ ਜਿਹੜਾ ਇਹ ਦੇਸ਼ ਦਾ ਕਿੱਧਰ ਨੂੰ ਜਾ ਰਿਹਾ।